ਮਹਿਲਾ ਨੇ ਲਗਾਏ ਆਪਣੇ ਦਿਓਰ ਤੇ ਗਲਤ ਨਿਗਾਹ ਰੱਖਣ ਦੇ ਇਲਜ਼ਾਮ। ਧਾਰੀਵਾਲ ਜੋਤੀ ਪਤਨੀ ਗੌਰਵ ਭੰਡਾਰੀ ਨੇ ਦੱਸਿਆ ਕਿ ਮੇਰਾ ਦਿਓਰ ਕ੍ਰਿਸ਼ਨ ਕੁਮਾਰ ਮੇਰੇ ਉੱਪਰ ਗਲਤ ਨਿਗਾਹ ਰੱਖਦਾ ਹੈ ਅਤੇ ਮੈਨੂੰ ਗਲਤ ਇਸ਼ਾਰੇ ਕਰਦਾ ਹੈ ਅਤੇ ਜਦ ਵੀ ਅਸੀਂ ਇਸ ਨੂੰ ਰੋਕਦੇ ਹਾਂ ਤਾਂ ਸਾਡੇ ਨਾਲ ਗਾਲੀ ਗਲੋਚ ਕਰਦਾ ਹੈ। ਅੱਜ ਮੈਂ ਆਪਣੀ ਦੁਕਾਨ ਦੇ ਉੱਪਰ ਬੈਠੀ ਹੋਈ ਸੀ ਤਾਂ ਮੇਰੇ ਦਿਓਰ ਦੀ ਦੁਕਾਨ ਵੀ ਮੇਰੀ ਦੁਕਾਨ ਦੇ ਬਿਲਕੁਲ ਨਾਲ ਹੈ ਅਤੇ ਇਹ ਮੈਨੂੰ ਗਲਤ ਇਸ਼ਾਰੇ ਕਰ ਰਿਹਾ ਸੀ, ਜਿਸ ਬਾਰੇ ਮੈਂ ਆਪਣੇ ਘਰ ਵਾਲੇ ਗੌਰਵ ਨੂੰ ਦੱਸਿਆ ਤਾਂ ਅਸੀਂ ਇਸ ਨੂੰ ਪੁੱਛਣਾ ਚਾਹਿਆ ਕਿ ਤੂੰ ਗਲਤ ਇਸ਼ਾਰੇ ਕਿਉਂ ਕਰਦਾ ਹੈ, ਤਾਂ ਇਸ ਨੇ ਸਾਡੇ ਉੱਪਰ ਹਮਲਾ ਕਰ ਦਿੱਤਾ ਅਤੇ ਮੇਰੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੌਰਾਨ ਇਸ ਨੇ ਮੇਰੇ ਸੱਟਾਂ ਵੀ ਲਗਾ ਦਿੱਤੀਆਂ, ਜਿਸ ਦੀ ਸ਼ਿਕਾਇਤ ਮੈਂ ਥਾਣਾ ਧਾਰੀਵਾਲ ਪੁਲਿਸ ਸਟੇਸ਼ਨ ਦੇ ਦਿੱਤੀ ਹੈ। ਗੌਰਵ ਭੰਡਾਰੀ ਦੀ ਪਤਨੀ ਜੋਤੀ ਭੰਡਾਰੀ ਨੇ ਦੱਸਿਆ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇਸ ਨੇ ਮੇਰੇ ਨਾਲ ਗਲਤ ਹਰਕਤ ਕੀਤੀ ਸੀ ਤਾਂ ਜਿਸ ਦੀ ਸ਼ਿਕਾਇਤ ਮੈਂ ਥਾਣਾ ਧਾਰੀਵਾਲ ਪੁਲਿਸ ਸਟੇਸ਼ਨ ਦਿੱਤੀ ਸੀ, ਪਰ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਅੱਜ ਫਿਰ ਇਸ ਨੇ ਮੇਰੇ ਨਾਲ ਗਲਤ ਹਰਕਤ ਕੀਤੀ ਅਤੇ ਮੇਰੇ ਕੱਪੜੇ ਵੀ ਪਾੜ ਦਿੱਤੇ ਅਤੇ ਮੇਰੀ ਕੁੱਟਮਾਰ ਕੀਤੀ। ਜੋਤੀ ਭੰਡਾਰੀ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਅਪੀਲ ਕੀਤੀ ਕਿ ਕ੍ਰਿਸ਼ਨ ਕੁਮਾਰ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਕੇ ਉਸ ਨੂੰ ਇਨਸਾਫ ਦਿੱਤਾ ਜਾਵੇ। ਜਦ ਇਸ ਸੰਬੰਧੀ ਜੋਤੀ ਦੇ ਦਿਓਰ ਕ੍ਰਿਸ਼ਨ ਕੁਮਾਰ ਨਾਲ ਸੰਪਰਕ ਕੀਤਾ ਗਿਆ ਤਾਂ ਉਸ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਇਹ ਸਭ ਝੂਠ ਬੋਲ ਰਹੇ ਹਨ, ਮੇਰਾ ਇਸ ਵਿੱਚ ਕੋਈ ਕਸੂਰ ਨਹੀਂ, ਨਾ ਹੀ ਮੈਂ ਕਿਸੇ ਨੂੰ ਗਲਤ ਇਸ਼ਾਰੇ ਕਰਦਾ ਹਾਂ, ਇਹ ਜਾਣਬੁੱਝ ਕੇ ਮੇਰੇ ਉੱਪਰ ਗਲਤ ਦੋਸ਼ ਲਗਾ ਰਹੇ ਹਨ। ਜਦ ਇਸ ਸੰਬੰਧੀ ਥਾਣਾ ਧਾਰੀਵਾਲ ਜਾਂਚ ਅਧਿਕਾਰੀ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਸ ਨੇ ਦੱਸਿਆ ਕਿ ਅਸੀਂ ਜਾਂਚ ਕਰ ਰਹੇ ਹਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਨਾਮ ਜੋਤੀ ਹੈ, ਮੈਂ ਧਾਰੀਵਾਲ ਦੀ ਰਹਿਣ ਵਾਲੀ ਹਾਂ। ਮੇਰੇ ਘਰ ਵਾਲੇ ਦਾ ਕੰਮ ਰੂੰ ਦਾ ਵਾ। ਆਪਾਂ ਦੋਨੇ ਜੀ ਮਿਹਨਤ ਕਰਕੇ ਦੋਨੇ ਜਾਣੇ ਕਮਾ ਰਹੇ ਆ। ਮੇਰਾ ਦਿਓਰ ਵਾ ਜਿਹੜਾ ਕਿ ਕ੍ਰਿਸ਼ਨ ਕੁਮਾਰ ਆ, ਇਹ ਮੇਰੇ ਨਾਲ ਹਮੇਸ਼ਾ ਬਦਤਮੀਜ਼ੀ ਕਰਦਾ ਵਾ। ਤਿੰਨ ਸਾਲ ਹੋ ਗਏ ਮੇਰੇ ਸਹੁਰੇ ਨੂੰ ਪੂਰੇ ਹੋਏ, ਇਹ ਤਿੰਨ ਸਾਲਾਂ ਦੇ ਵਿੱਚ ਮੇਰੇ ਨਾਲ ਬਦਤਮੀਜ਼ੀ ਕਰਦਾ ਵਾ। ਅੱਗੇ ਵੀ ਮੈਂ ਕੰਪਲੇਨ ਦਿੱਤੀ ਪੰਦਰਾਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ, ਉਦੋਂ ਵੀ ਮੇਰੀ ਸੁਣਵਾਈ ਨਹੀਂ ਹੋਈਗੀ ਕਿਉਂਕਿ ਇਹਦੀ ਪੋਲੀਟਿਕਸ ਨਾਲ ਬਹਿਣੀ ਖਲੋਣੀ ਆ, ਜਿਹਦੇ ਕਰਕੇ ਇਹ ਹਮੇਸ਼ਾ ਬਚ ਜਾਂਦਾ ਵਾ। ਇਸ ਵਾਰ ਵੀ ਸਵੇਰੇ ਪਹਿਲੇ ਤਿੰਨ ਦਿਨ ਹੋ ਗਏ ਮੇਰੇ ਨਾਲ ਬਦਤਮੀਜ਼ੀ ਕਰਦੇ ਆ ਮੇਰੇ ਹਸਬੈਂਡ ਨਾਲ, ਪਰ ਉਹ ਕੁਛ ਨਹੀਂ ਕਹਿੰਦੇ ਹੈਗੇ, ਉਹ ਕਹਿੰਦੇ ਬੋਲੀ ਜਾ। ਅੱਜ ਫੇਰ ਸਵੇਰੇ ਸਵੇਰੇ ਆ ਕੇ ਕਹਿੰਦਾ ਤੁਸੀਂ ਮੇਰਾ ਅੱਗੇ ਕਿਹੜਾ ਕੁਛ ਵਿਖਾ ਲਿਆ ਜਿਹੜਾ ਹੁਣ ਵਿਗਾੜਨਾ। ਇਹ ਮੇ ਅੱਜ ਮੇਰੇ ਨਾਲ ਪਹਿਲੇ ਤਾਂ ਗੰਦੀ ਨਿਗਾਹ ਰੱਖਦਾ, ਮੈਨੂੰ ਗੰਦੇ ਗੰਦੇ ਇਸ਼ਾਰੇ ਕਰਦਾ ਪਿਆ ਸੀ।
ਅੱਜ ਅੱਜ ਕੀ ਹੋਇਆ?
ਮੈਂ ਇਹਨੂੰ ਰੋਕਿਆ ਤੇ ਇਹ ਨਹੀਂ ਰੁਕਿਆ। ਫਿਰ ਉਸ ਤੋਂ ਬਾਅਦ ਮੇਰੇ ਘਰ ਵਾਲੇ ਨੂੰ ਬੋਲਿਆ, ਇਸ ਕਰਕੇ ਸਾਡੀ ਹੱਥੋਂ ਪਾਈ ਹੋ ਗਈ। ਇਹਨੇ ਮੇਰੇ ਤੇ ਡੰਡੇ ਵੀ ਮਾਰੇ ਆ, ਨਿਸ਼ਾਨ ਵੀ ਪਾਏ ਆ। ਅੱਗੋਂ ਮੈਨੂੰ ਕਹਿੰਦਾ ਕਿ ਅੱਗੇ ਕਿਹੜਾ ਤੂੰ ਮੇਰਾ ਕੁਛ ਵਿਗਾੜ ਲਿਆ ਜਿਹੜਾ ਹੁਣ ਵਿਗਾੜ ਲਏਂਗੀ। ਇੰਨੀ ਗੱਲ ਕਹਿ ਕੇ ਤੇ ਅੱਗੋਂ ਦੰਦ ਕੱਢ ਕੇ ਨਿਕਲ ਗਿਆ ਵਾ ਤੇ ਆਪਣੀ ਵਹੁਟੀ ਨੂੰ ਵੀ ਲੈ ਕੇ ਆ ਗਿਆ ਤੇ ਸਾਨੂੰ ਗਾਲੀ ਗਲੋਚ ਕਰਨ ਲੱਗ ਪਿਆ।
ਹੁਣ ਸੱਟ ਕਿੱਥੇ ਲੱਗੀ ਤੁਹਾਡੇ?
ਸੱਟ ਮੇਰੀ ਆਹ ਦੇਖੋ, ਇੱਥੇ ਚੰਗੀ ਤਰ੍ਹਾਂ ਇਹਨੇ ਨਹੁੰ ਭੋੜੇ ਆ ਤੇ ਇਸ ਬਾਂਹ ਦੇ ਵਿੱਚ ਡੰਡੇ ਤੱਕ ਮਾਰੇ ਆ।
ਅਹ ਡੰਡਿਆਂ ਤੱਕ ਮਾਰੇ ਆ ਇਸ ਬੰਦੇ ਨੇ।
ਤੁਹਾਨੂੰ ਕਿ ਡੰਡੇ ਨਾਲ ਕੁੱਟਿਆ?
ਹਾਂਜੀ, ਨੌ ਵੀ ਭੋੜੇ ਆ। ਅੱਗੋਂ ਫਿਰ ਇੱਕੋ ਗੱਲ ਕਹਿੰਦਾ ਵਾ ਕਿ ਤੂੰ ਮੇਰਾ ਕੀ ਵਿਗਾੜ ਲੇਂਗੀ ਜੇ ਅੱਗੇ ਨਹੀਂ ਕੁਛ ਵਿਗਾੜ ਸਕੀ ਤੇ।
ਪਹਿਲਾਂ ਕੰਪਲੇਂਟ ਕਿੰਨੀ ਦੇਰ ਹੋ ਗਈ ਤੁਹਾਨੂੰ?
ਕੰਪਲੇਨ ਪਿਛਲੇ ਸਾਲ ਵੀ ਦਿੱਤੀ ਸੀ ਪੰਦਰਾਂ ਤਰੀਕ ਗਿਆਰਾਂ ਮਹੀਨਾ ਦੋ ਹਜ਼ਾਰ ਚੌਵੀ ਚ, ਮੇਰੇ ਕੋਲ ਉਹ ਵੀ ਰਿਪੋਰਟ ਪਈ ਹੋਈ ਹੈ ਤੇ ਅੱਜ ਵੀ ਦਿੱਤੀ ਹੈ। ਤੇ ਪੁਲਿਸ ਵਾਲੇ ਇੱਕੋ ਗੱਲ ਕਹਿੰਦੇ ਆ ਕਿ ਆਪਾਂ ਵੀਡੀਓ ਵੇਖ ਕੇ ਫਿਰ ਪਰਚਾ ਕੱਟਿਆ ਜਾਏਗਾ। ਸਰ, ਮੈਨੂੰ ਕਦੀ ਵੀ ਇਨਸਾਫ ਨਹੀਂ ਮਿਲਿਆ। ਕੀ ਗੱਲ, ਸਾਨੂੰ ਪੰਜਾਬ ਦੇ ਵਿੱਚ ਲੇਡੀਜ਼ ਨੂੰ ਕਦੀ ਇਨਸਾਫ ਨਹੀਂ ਮਿਲੇਗਾ? ਉਹ ਜਨਾਨੀ ਨੂੰ ਕਦੀ ਇਨਸਾਫ ਨਹੀਂ ਮਿਲੇਗਾ ਜਿਹੜੀ ਆਪਣੇ ਬਲਬੂਤੇ ਤੇ ਆਪਣੇ ਬੱਚੇ ਪਾਲਦੀ ਪਈ ਹੈ?
ਜਿਹੜੀ ਪਹਿਲੀ ਕੰਪਲੇਂਟ ਕੀਤੀ ਸੀ, ਉਹ ਕਾਹਦੀ ਕੀਤੀ ਸੀ ਤੁਸੀਂ?
ਇਹੀ ਇਹੀ ਕੰਪਲੇਨ ਕੀਤੀ ਕਿ ਮੇਰੇ ਤੇ ਗਾਲੀ ਗਲੋਚ ਕਰਦਾ ਵਾ, ਬਦਤਮੀਜ਼ੀ ਕਰਦਾ ਵਾ ਤੇ ਗੰਦੇ ਗੰਦੇ ਗੰਦ ਬਕਦਾ ਵਾ ਮੇਰੇ ਤੇ।
ਮਤਲਬ ਉਦੋਂ ਕੋਈ ਕਾਰਵਾਈ ਨਹੀਂ?
ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ। ਸਭ ਨੇ ਇਹੀ ਕਹਿ ਤਾ ਸੀ ਕਿ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦਿਓਰ ਆ, ਦਿਓਰ ਆ। ਇਹ ਦਿਓਰ ਨੂੰ ਕਹਿ ਕਹਿ ਕੇ ਇਹਨੂੰ ਹਮੇਸ਼ਾ ਬਖਸ਼ਿਆ ਗਿਆ ਵਾ।
ਕੋਈ ਪ੍ਰਸ਼ਾਸਨ ਕੋਲ ਗਏ ਤੁਸੀਂ, ਕੰਪਲੇਂਟ ਲਿਖਾਈ?
ਹਾਂਜੀ, ਕੰਪਲੇਨ ਕਰਾ ਕੇ ਆਈ ਆ। ਉਹ ਕਹਿੰਦੇ ਕੋਈ ਗੱਲ ਨੀ, ਤੁਹਾਡੀ ਕੰਪਲੇਨ ਦਰਜ ਹੋ ਗਈ ਆ, ਤੁਸੀਂ ਘਰ ਜਾਓ।
ਕੀ ਮੰਗ ਕਰਦੇ?
ਮੰਗ ਇਹੀ ਕਰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਇਸ ਵਾਰ ਮੈਂ ਬਹੁਤ ਪਰੇਸ਼ਾਨ ਵਾਂ। ਮੇਰੇ ਛੋਟੇ ਛੋਟੇ ਬੱਚੇ ਆ, ਮੇਰੇ ਬੱਚੇ ਵੱਖਰੇ ਰੁਲਦੇ ਆ, ਅਸੀਂ ਦੋਨੇ ਜਾਣੇ ਵੱਖਰੇ ਰੁਲਦੇ ਆ। ਬੇਸ਼ੱਕ ਆ ਕੇ ਬਾਜ਼ਾਰ 'ਚ ਵੇਖ ਸਕਦੇ ਹੋ।
ਕਿੱਥੇ ਰਹਿੰਦੇ?
ਮੈਂ ਧਾਰੀਵਾਲ ਡਡਵਾਂ ਰੋਡ 'ਤੇ ਆਪਣੀ ਸ਼ੋਪ ਆ ਮੇਰੀ ਕੋਲੋਂ ਦੀ।
ਜੋਤੀ ਭੰਡਾਰੀ ਤੁਹਾਡੀ ਖਿਲਾਫ?
ਮੇਰੀ ਭਾਬੀ ਲੱਗਦੀ ਹੈ।
ਉਹਨੇ ਤੁਹਾਡੇ ਐਲੀਗੇਸ਼ਨ ਲਾਇਆ ਵਾ, ਦੋਸ਼ ਲਗਾਇਆ ਕਿ ਤੇ ਤੁਸੀਂ ਗਲਤ ਨਿਗਾਹ ਰੱਖਦੇ ਹੋ ਤੇ ਗਲਤ ਇਸ਼ਾਰੇ ਕਰਦੇ ਹੋ।
ਐਸਾ ਐਦਾਂ ਕੁਛ ਨਹੀਂ, ਇਹ ਸਭ ਝੂਠ ਹੈ ਜੀ। ਇਸ ਕਰਕੇ ਆ ਜੀ ਆਪਾਂ ਪ੍ਰਾਪਰਟੀ ਕੇਸ ਸਾਡਾ ਚੱਲਦਾ ਪਿਆ ਵਾ।
ਤੁਹਾਡਾ ਕੇਸ ਚੱਲਦਾ ਪਿਆ?
ਹਾਂਜੀ, ਕੇਸ ਚੱਲਦਾ ਪਿਆ।
ਕੇਸ ਕੋਰਟ 'ਚ ਚੱਲਦਾ ਪਿਆ?
ਹਾਂਜੀ, ਕੋਰਟ 'ਚ ਚੱਲਦਾ ਪਿਆ, ਗੁਰਦਾਸਪੁਰ ਚੱਲ ਰਿਹਾ ਵਾ। ਉਹ ਕੇਸ ਅਸਲ 'ਚ ਆਪਾਂ ਕਿਤੇ ਹੋਇਆ ਦਾ ਵਾ, ਉਹ ਹਾਰਦੇ ਪਏ ਨੇ, ਇਹ ਹਾਰਦੇ ਪਏ ਨੇ। ਉਹ ਕੇਸ ਨੂੰ ਵਾਪਸ ਮਤਲਬ ਕਰਨ ਵਾਸਤੇ ਮੇਰੇ 'ਤੇ ਗਲਤ ਇਲਜ਼ਾਮ ਲਾ ਰਹੇ ਆ ਵੀ ਮੈਨੂੰ ਕਹਿੰਦੇ ਆ ਵੀ ਉਹ ਕੇਸ ਵਾਪਸ ਲੈ ਤੂੰ।
ਝਗੜਾ ਹੋਇਆ ਸੀਗਾ, ਉਹਨੇ ਇਹ ਕਿਹਾ ਵਾ ਕਿ ਮੇਰੇ ਨਾਲ ਕੁੱਟਮਾਰ ਕੀਤੀ। ਕੱਲ ਕੀ ਹੋਇਆ ਸੀਗਾ, ਇਹ ਦੱਸੋ।
ਸਰ ਜੀ, ਇੱਦਾਂ ਹੈ ਜੀ ਕਿ ਮੇਰੀ ਇਹਦੇ ਨਾਲ ਕੋਈ ਗੱਲਬਾਤ ਨਹੀਂ, ਮੇਰੀ ਭਾਬੀ ਨਾਲ ਕੋਈ ਗੱਲਬਾਤ ਨਹੀਂ। ਮੇਰੇ ਬ੍ਰਦਰ ਨੇ ਮੇਰੇ ਨਾਲ ਗਾਲੀ ਗਲੋਚ ਕੀਤਾ ਵਾ ਜੀ, ਉਹਨੇ ਕੀਤਾ। ਮੇਰੀ ਗੱਲ ਮੇਰੇ ਬ੍ਰਦਰ ਨਾਲ ਹੀ ਹੈ ਜੀ, ਮੇਰੀ ਭਾਬੀ ਨਾਲ ਕੋਈ ਗੱਲਬਾਤ ਨਹੀਂ। ਇਹਨਾਂ ਨੇ ਮੇਰੀ ਦੁਕਾਨ ਅੰਦਰ ਆ ਕੇ ਨਾਲੇ ਮੇਰੇ ਨਾਲ ਕੁੱਟਮਾਰ ਕੀਤੀ, ਦੁਕਾਨ ਅੰਦਰ ਆ ਕੇ ਕੁੱਟਮਾਰ ਕੀਤੀ ਉਹਨਾਂ ਨੇ। ਮੈਂ ਅਕਲ ਉਹਨਾਂ ਦੀ ਦੁਕਾਨ 'ਤੇ ਨਹੀਂ ਗਿਆ ਜੀ, ਉਹ ਮੇਰੀ ਦੁਕਾਨ ਅੰਦਰ ਆ ਕੇ ਮੇਰੇ ਨਾਲ ਕੁੱਟਮਾਰ ਕਰਕੇ ਗਏ ਆ। ਮੇਰੇ ਤੇਲ ਦਾ ਡਰੰਮ ਜੀ ਉਹਨਾਂ ਨੇ ਨੁਕਸਾਨ ਅੰਦਰ ਕਰਨ ਦੀ ਕੋਸ਼ਿਸ਼ ਕੀਤੀ ਆ, ਤੇਲ ਦਾ ਡਰੰਮ ਸੁੱਟਣ ਦੀ ਕੋਸ਼ਿਸ਼ ਕੀਤੀ ਆ, ਜੋ ਕਿ ਮੇਰਾ ਕੰਡਾ ਜੀ ਉਹ ਤੋੜਨ ਦੀ ਕੋਸ਼ਿਸ਼ ਕੀਤੀ ਆ ਕਿ ਅੰਦਰੋਂ ਮੇਰੇ ਨਾਲ ਕੁੱਟਮਾਰ ਮੇਰੇ ਇੱਥੇ ਮਾਰਨ ਦੇ ਨਾਲ ਧੋਣ 'ਤੇ ਮਤਲਬ ਲਾ ਕੇ ਦੋਵਾਂ ਜਣਿਆਂ ਨੇ, ਬ੍ਰਦਰ ਮੇਰਾ ਵੱਡਾ ਵੀ ਸੀ ਤੇ ਨਾਲੇ ਮੇਰਾ ਗਲਾ ਦਬਾਉਣ ਦੀ ਕੋਸ਼ਿਸ਼ ਕੀਤੀ ਆ ਜੀ। ਮੇਰੇ ਅੰਦਰ ਨੁਕਸਾਨ ਬਹੁਤ ਜ਼ਿਆਦਾ ਕਰਨ ਮੇਰਾ ਕੀਤੀ। ਦੁਕਾਨ ਦੇ ਪਹਿਲੇ ਤਾਂ ਜੋਤੀ ਭਾਬੀ ਮੇਰੀ ਆਈ ਆ, ਜਿਹੜੀ ਆਈ ਆ ਨਾਲ ਹੀ ਮੇਰਾ ਭਰਾ ਆ ਤੇ ਆ ਮੈਨੂੰ ਜੋਤੀ ਭਾਬੀ ਮੇਰੀ ਕਹਿੰਦੀ ਆ ਕਿ ਤੂੰ ਕੇਸ ਵਾਪਸ ਲੈ, ਨਹੀਂ ਤੇ ਮੈਂ ਮੀਡੀਆ ਅੱਗੇ ਜਾ ਕੇ ਮੈਂ ਆਪਣੇ ਆਪ ਨੂੰ ਕੱਪੜੇ ਫਾੜ ਕੇ, ਮਲੀਰੇ ਫਾੜ ਕੇ ਕਿ ਮੈਂ ਮੀਡੀਆ ਅੱਗੇ ਕਵਾਂਗੀ ਕਿ ਮੈਂ ਆਹ ਜੋ ਕਿ ਇਹਨਾਂ ਨੇ ਕੱਪੜੇ ਪਹਿਲੇ ਆਪਣੇ ਆਪਣੀ ਦੁਕਾਨ ਅੰਦਰੋਂ।
ਜਿਹੜੇ ਕੱਲ ਜਿਹੜੇ ਕੱਲ ਕੱਪੜੇ ਪਾੜੇ ਸੀਗੇ, ਉਹ ਤੁਸੀਂ ਪਾੜੇ ਕੱਪੜੇ ਉਹਨਾਂ ਦੇ?
ਹਾਂਜੀ, ਨਹੀਂ, ਮੈਂ ਨਹੀਂ ਸਰ ਜੀ ਪਾੜੇ, ਆਹ ਆਪਣੀ ਦੁਕਾਨ ਅੰਦਰੋਂ ਪ੍ਰੋਪਰ ਪਾੜ ਕੇ ਆਈ ਦੇ ਕੱਪੜੇ। ਆਹ ਮੇਰੀ ਦੁਕਾਨ ਅੰਦਰ ਲਾਗੇ ਤਰਪਾਲ ਲੱਗੀ ਹੋਈ ਹੈ, ਜੋ ਕਿ ਆਹ ਤਰਪਾਲ ਰਾਹੀਂ ਅੰਦਰ ਆਈ ਹੈ, ਜੋ ਕਿ ਇਹਨਾਂ ਦੀ ਦੁਕਾਨ ਤੇ ਕੈਮਰੇ ਲੱਗੇ ਹੋਏ ਨੇ। ਇਹਨਾਂ ਦੀ ਦੁਕਾਨ ਤੇ ਪ੍ਰੋਪਰ ਕੈਮਰੇ ਲੱਗੇ ਹੋਏ ਨੇ, ਉਹਨਾਂ ਦੀ ਕੈਮਰੇ ਰਾਹੀਂ ਆ ਮੇਰੀ ਤਰਪਾਲ ਰਾਹੀਂ ਅੰਦਰ ਆਈ ਆ, ਜੋ ਕਿ ਮੈਂ ਇਹਨਾਂ ਦੀ ਦੁਕਾਨ ਤੇ ਨਹੀਂ ਗਿਆ, ਖੁਦ ਮੇਰੀ ਦੁਕਾਨ ਅੰਦਰ ਆ ਕੇ ਮੇਰੀ ਇਹਨਾਂ ਨੇ ਧੋਣ ਫੜੀ ਆ।
ਇਨ- ਇਹਨਾਂ ਦੀ ਤੁਸੀਂ ਪੁਲਿਸ
ਸੀਸੀਟੀਵੀ ਵੀਡੀਓ ਹੈਗੀ ਹੈ ਜੀ, ਕੈਮਰਾ ਲੱਗਾ ਹੋਇਆ ਚੌਂਕ 'ਤੇ ਵੀ ਲੱਗਾ ਹੋਇਆ, ਆਪਣੀ ਰੋਡ 'ਤੇ ਲੱਗਾ ਹੋਇਆ ਵਾ ਕੈਮਰਾ। ਕੈਮਰੇ ਇਹਨਾਂ ਦੀ ਦੁਕਾਨ 'ਤੇ ਵੀ ਪ੍ਰੋਪਰ ਲੱਗੇ ਹੋਏ ਨੇ, ਜੋ ਕਿ ਇਹਨਾਂ ਦੇ ਆਪਣੀ ਕੈਮਰੇ ਰਾਹੀਂ ਹੈ ਆਏ ਆ। ਮੇਰੀ ਦੁਕਾਨ ਅੰਦਰ ਐਂਟਰੀ ਇਹਨਾਂ ਨੇ ਕੀਤੀ ਹੈ, ਜੋ ਕਿ ਮੈਂ ਨਹੀਂ ਇਹਨਾਂ ਦੀ ਦੁਕਾਨ 'ਤੇ ਗਿਆ। ਇਹਨਾਂ ਨੇ ਆ ਕੇ ਮੇਰੇ ਨਾਲ ਹੱਥੀਂ ਮਾਰੀ, ਕੁੱਟਮਾਰ ਕੀਤੀ ਆ, ਨਾਲੇ ਉਲਟ ਮੇਰੇ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੈਨੂੰ ਕਹਿ ਰਹੇ ਨੇ ਵੀ ਤੂੰ ਕੇਸ ਵਾਪਸ ਲੈ ਜਿਹੜਾ ਉਹ ਕੀਤਾ ਹੋਇਆ ਵਾ।
ਕੀ ਮੰਗ ਕੀ ਕਰਦੇ?
ਮੈਂ ਇਨਸਾਫ ਦੀ ਮੰਗ ਚਾਹੁੰਦਾ ਵਾਂ ਕਿ ਜਿਹੜਾ ਮੇਰਾ ਕੇਸ ਕੀਤਾ ਉਹ ਤੇ ਮੈਂ ਚੱਲ ਹੀ ਰਿਹਾ, ਮੇਰਾ ਚੱਲਣਾ ਚਾਹੀਦਾ, ਜੋ ਕਿ ਇਹਨਾਂ ਦੇ ਨਜਾਇਜ਼ ਜਿਹੜੇ ਆ ਮੇਰੇ 'ਤੇ ਝੂਠੇ ਦਰਖਾਸਤਾਂ ਦੇ ਰਹੀ। ਅੱਗੇ ਕਈ ਵਾਰੀ ਇਹਨਾਂ ਨੇ ਮੇਰੇ 'ਤੇ ਦਰਖਾਸਤਾਂ ਦੇਣ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਨੇ ਮੇਰੇ ਚਾਚਾ ਜੀ ਨੇ ਜੋ ਕਿ ਉਹਨਾਂ 'ਤੇ ਵੀ ਗਲਤ ਇਲਜ਼ਾਮ ਲਾਇਆ ਜੀ ਕਿ ਇਹਨਾਂ ਨੇ ਵੀ ਵੀ ਮੇਰੇ ਚਾਚਾ ਜੀ ਦੇ ਜਿਹਨਾਂ ਆਪਣੇ ਸਹੁਰੇ ਸਾਹਿਬ 'ਤੇ ਵੀ ਗਲਤ ਨਿਗਾਹ ਦਾ ਇਲਜ਼ਾਮ ਲਾਤਾ, ਉਹਨਾਂ ਨੇ ਆਪਣੇ ਦਿਓਰ ਨੂੰ ਕੀ ਤੱਕ ਇਹਨਾਂ ਨੇ ਕੋਈ ਨਹੀਂ ਬਖਸ਼ਿਆ। ਮੇਰੀ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਅੱਗੇ ਕਿ ਜੋ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਕੈਮਰੇ ਰਹੇ ਜੋ ਕਿ ਆਪਣੀ ਰਿਕਾਰਡਿੰਗ ਜਿਹੜੀ ਝਗੜੇ ਦੀ ਆ, ਉਹ ਜੋ ਆਏ ਆ ਮੇਰੇ ਅੰਦਰ ਹੈ, ਉਹ ਆਪਣੇ ਹੱਥ ਵਿੱਚ ਲਈ ਜਾਏ ਕਿ ਦੂਜੀ ਪਾਰਟੀ ਉਹਨੂੰ ਡਿਲੀਟ ਕਰਨ ਦੀ ਕੋਸ਼ਿਸ਼ ਨਾ ਕਰ ਪਾਏ।
ਮੇਰਾ ਨਾਮ ਹਰਸ਼ ਹੈ ਜੀ, ਮੈਂ ਜਲੰਧਰ ਤੋਂ ਹਾਂ ਜੀ।
ਕੀ ਮਸਲਾ ਹੈ?
ਦੇਖੋ ਜੀ, ਮੇਰੀ ਦੋਨਾਂ ਪਾਰਟੀਆਂ ਦੇ ਨਾਲ ਰਿਸ਼ਤੇਦਾਰੀ ਲੱਗਦੀ ਹੈ। ਅਸਲ ਦੇ ਵਿਚਕਾਰ ਇਹਨਾਂ ਦਾ ਅ- ਅਸਲੀ ਮਸਲਾ ਇਹਨਾਂ ਦਾ ਪ੍ਰਾਪਰਟੀ ਦਾ ਜੀ। ਇਹਨਾਂ ਦੀਆਂ ਸਾਂਝੀਆਂ ਪ੍ਰਾਪਰਟੀਆਂ ਨੇ, ਸਾਂਝੀਆਂ ਪ੍ਰਾਪਰਟੀਆਂ ਦੇ ਕੋਰਟ 'ਚ ਕੇਸ ਚੱਲ ਰਹੇ ਆ। ਮੌਜੂਦਾ ਕੇਸਾਂ ਦੇ ਵਿਚਕਾਰ ਜਿਹੜੀ ਜੋਤੀ ਭੰਡਾਰੀ ਤੇ ਗੌਰਵ ਭੰਡਾਰੀ ਹੈ, ਇਹ ਕੇਸ ਦੇ ਵਿਚਕਾਰ ਹਾਰ ਰਹੇ ਨੇ। ਇਹਨਾਂ ਨੇ ਸ਼ੁਰੂ ਤੋਂ ਹੀ, ਜਦੋਂ ਕੇਸ ਹੋਣ ਤੋਂ ਪਹਿਲਾਂ ਤੇ ਕੇਸ ਹੋਣ ਤੋਂ ਬਾਅਦ, ਇਹਨਾਂ ਨੇ ਬਹੁਤ ਵਾਰੀ ਕੋਸ਼ਿਸ਼ ਕੀ ਕੋਸ਼ਿਸ਼ ਕੀਤੀ ਹੈ ਕਿ ਕਿਸੇ ਨਾ ਕਿਸੇ ਝੂਠੇ ਕੇਸ ਦੇ ਵਿਚਕਾਰ ਇਹਨਾਂ ਨੂੰ ਫਸਾ ਦਿੱਤਾ ਜਾਵੇ। ਇਹਨਾਂ ਦੇ ਆਪਸੀ ਹੋਏ ਰਾਜੀਨਾਮਿਆਂ ਤੇ ਜਿੰਨੀਆਂ ਵੀ ਡਿਸਪਿਊਟਸ ਹੋਈਆਂ ਨੇ, ਹਰ ਵਾਰੀ ਮੈਂ ਮੌਕੇ ਤੇ ਮੋਤਬਾਰ ਦੇ ਤੌਰ ਤੇ ਹਾਜ਼ਰ ਰਿਹਾ ਵਾਂ। ਕਈ ਵਾਰੀ ਇਹਨਾਂ ਦਾ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਲੇਕਿਨ ਗੱਲ ਸਿਰੇ ਨਹੀਂ ਚੜ੍ਹ ਪਾ ਰਹੀ। ਇਸ ਤੋਂ ਪਹਿਲੇ ਵੀ ਇਹਨਾਂ ਨੇ ਦੋ ਕੀ ਝੂਠੀਆਂ ਦਰਖਾਸਤਾਂ ਦਿੱਤੀਆਂ ਸੀਗੀਆਂ ਜੋਤੀ ਭੰਡਾਰੀ ਵੱਲੋਂ ਇਸੇ ਮਸਲੇ ਦੇ ਰਿਗਾਰਡਿੰਗ ਹੀ ਕਿ ਹਾਂ ਵੀ ਮੇਰੇ ਨਾਲ ਕੋਈ ਛੇੜਖਾਨੀ, ਉਸ ਚੀਜ਼ ਦੀ ਇਹਨਾਂ ਨੇ ਪਹਿਲੇ ਵੀ ਇੱਕ ਕੰਪਲੇਂਟ ਕੀਤੀ ਸੀ, ਜਿਹਦੀ ਪੁਲਿਸ ਪ੍ਰਸ਼ਾਸਨ ਵੱਲੋਂ ਆਪਣੇ ਵੱਲੋਂ ਪੜਤਾਲ ਕੀਤੀ ਗਈ, ਮਹੱਲੇ ਤੋਂ ਪੁੱਛਗਿੱਛ ਕੀਤੀ ਗਈ, ਮਹੱਲੇ ਵਾਲਿਆਂ ਵੱਲੋਂ ਦਸਤਖਤ ਕਰਕੇ ਇਹ ਬਿਆਨ ਦਿੱਤੇ ਗਏ ਸੀ ਕਿ ਇਹ ਇਨਸਾਨ ਨੇ ਕੁਝ ਨਹੀਂ ਕੀਤਾ ਤੇ ਜੋ ਜੋਤੀ ਭੰਡਾਰੀ ਨੇ ਕਿਹਾ ਸਭ ਕੁਝ ਝੂਠ ਹੈ। ਹੁਣ ਮਸਲਾ ਦੀ ਗੱਲ ਕਰ ਲੈਂਦੇ ਹਾਂ ਜਿਹੜਾ ਇਹਨਾਂ ਨਾਲ ਵਾਰਦਾਤ ਜਿਹੜੀ ਕੱਲ੍ਹ ਹੋਈ ਹੈ। ਕੱਲ੍ਹ ਅਸਲੀ ਵਾਰਦਾਤ ਇਹ ਹੋਈ ਹੈ ਜੀ ਕਿ ਇਹਨਾਂ ਦੀ ਆਪਣੇ ਵੱਡੇ ਭਰਾ ਦੇ ਨਾਲ ਕਿਸੇ ਗੱਲ ਤੇ ਕੋਈ ਬਹਿਸ ਚੱਲ ਰਹੀ ਸੀ। ਗੁੱਸੇ 'ਚ ਆ ਕੇ ਗੌਰਵ ਭੰਡਾਰੀ ਤੇ ਉਹਦੀ ਪਤਨੀ ਜੋਤੀ ਭੰਡਾਰੀ, ਇਹਨਾਂ ਦੋਨ ਇਹ ਦੋਨੇ ਜ਼ਬਰਦਸਤੀ ਇਹਨਾਂ ਦੀ ਦੁਕਾਨ ਦੇ ਅੰਦਰ ਦਾਖਲ ਹੋ ਗਏ ਜੀ। ਇਹਨਾਂ ਦੇ ਨਾਲ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ, ਇਹਨਾਂ ਦੇ ਇਹਨਾਂ ਦਾ ਗਲਾ ਦਬਾਇਆ। ਇਹਨਾਂ ਦੇ ਇੱਥੇ ਕਰਕੇ ਜਿਹੜੇ ਤੁਸੀਂ ਮਾਰਕੁੱਟ ਦੇ ਨਿਸ਼ਾਨ ਦੇਖ ਰਹੇ ਹੋ, ਉਸ ਉਸ ਰਿਗਾਰਡਿੰਗ ਇਹਨਾਂ ਨੇ ਐਮ ਐਲ ਆਰ ਕਟਵਾ ਲਈ ਹੋਈ ਹੈ, ਜੋ ਕਿ ਆਨਲਾਈਨ ਚੜ੍ਹ ਗਈ ਹੋਏਗੀ। ਹੁਣ ਜਦੋਂ ਕੁੱਟਮਾਰ ਦੀ ਸੀਸੀਟੀਵੀ ਦੀ ਰਿਕਾਰਡਿੰਗ ਸਾਰਾ ਕੁਝ ਆ ਗਿਆ, ਆਪਣਾ ਬਚਾਅ ਕਰਨ ਲਈ ਜੋਤੀ ਭੰਡਾਰੀ ਨੇ ਆਪਣਾ ਵੂਮਨ ਕਾਰਡ ਖੇਡਣ ਲਈ ਉਹਨੇ ਆਪਣੇ ਖੁਦ ਦੇ ਕੱਪੜੇ ਖੁਦ ਹੀ ਫਾੜ ਕੇ ਤੇ ਇਹਨਾਂ ਦੇ ਖਿਲਾਫ ਦਰਖਾਸਤ ਦੇ ਦਿੱਤੀ ਹੈ ਕਿ ਇਹਨਾਂ ਨੇ ਮੇਰੇ ਖਿਲਾਫ ਗਲਤ ਕਰ ਰਹੇ ਨੇ।
ਦੇਖੋ ਜੀ, ਜਿਹੜਾ ਇਸ ਵੇਲੇ ਮੌਜੂਦਾ ਝਗੜਾ, ਉਹ ਝਗੜਾ ਔਰਤ ਦੇ ਖਿਲਾਫ ਨਹੀਂ ਹੈ, ਜਦ ਕਿ ਦੁਕਾਨ ਦੇ ਅੰਦਰ ਵੜ ਕੇ ਇਹਨਾਂ ਦੇ ਉੱਤੇ ਹਮਲਾ ਕਰਨ ਦਾ। ਉਸ ਇਸ ਕੇਸ ਨੂੰ ਦਬਾਉਣ ਲਈ ਇਹ ਸਾਰੇ ਜਿਹੜੀਆਂ ਝੂਠੀਆਂ ਜਿਹੜੀਆਂ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ। ਇਸ ਇਸ ਚੀਜ਼ ਦੀ ਪੜਤਾਲ ਕਰੀ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕਿਰਪਾ ਕਰਕੇ ਆਸ-ਪਾਸ ਦੇ ਲੱਗੇ ਜਿਹੜੇ ਬਾਜ਼ਾਰ ਦੇ ਵਿੱਚ ਸੀਸੀਟੀਵੀ ਕੈਮਰੇ ਆ, ਉਹਨਾਂ ਦੀ ਸੀਸੀਟੀਵੀ ਫੁਟੇਜ ਖੰਗਾਲ ਕੇ ਆਪਣੇ ਕਬਜ਼ੇ 'ਚ ਲੈ ਲਈ ਜਾਵੇ, ਕਿਉਂਕਿ ਸਾਨੂੰ ਸੁਣਨ 'ਚ ਇਹ ਆਇਆ ਕਿ ਦੂਜੀ ਪਾਰਟੀ ਸਾਰੇ ਬਾਜ਼ਾਰ ਦੀਆਂ ਸੀਸੀਟੀਵੀ ਰਿਕਾਰਡਿੰਗਸ ਜਿਨ੍ਹਾਂ ਦੇ ਕੈਮਰਿਆਂ ਦੇ ਵਿਚਕਾਰ ਸਾਰੀ ਵਾਰਦਾਤ ਕਵਰ ਹੋਈ ਹੈ, ਉਹਨਾਂ ਨੂੰ ਡਿਲੀਟ ਕਰਵਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਆਪਣੀ ਸੀਸੀਟੀਵੀ ਰਿਕਾਰਡਿੰਗ ਆਪਣੇ ਕਬਜ਼ੇ ਤੋਂ ਲਓ, ਇਸ ਤੋਂ ਪਹਿਲੇ ਕਿ ਜਾਂ ਤਾਂ ਸਮਾਂ ਨਿਕਲਣ ਕਰਕੇ ਉਹ ਆਟੋਮੈਟਿਕਲੀ ਡਿਲੀਟ ਹੋ ਜਾਵੇ, ਜਾਂ ਫਿਰ ਜੋਤੀ ਭੰਡਾਰੀ ਤੇ ਗੌਰਵ ਭੰਡਾਰੀ ਆਪਣੇ ਰਸੂਖ ਦਾ ਫਾਇਦਾ ਚੱਕ ਕੇ ਇਸ ਸੀਸੀਟੀਵੀ ਰਿਕਾਰਡਿੰਗ ਨੂੰ ਡਿਲੀਟ ਕਰਵਾ ਲਏ।